ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਜਨਮ ਤੋਂ ਬਾਅਦ ਚੌਦਾਂ ਸਾਲ ਬਾਅਦ ਕੰਸ ਨੂੰ ਮਾਰਿਆ ਸੀ। ਕੰਸ ਨੂੰ ਮਾਰ ਕੇ ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਮਾਤਾ ਪਿਤਾ ਨੂੰ ਜੇਲ੍ਹ ਵਿੱਚੋਂ ਆਜ਼ਾਦ ਕਰਵਾਇਆ ਸੀ, ਮਤਲਬ ਕਿ ਕਾਰਾਗਾਰ ਵਿੱਚੋਂ ਆਜ਼ਾਦ ਕਰਵਾਇਆ ਸੀ, ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਮਾਤਾ ਨੇ ਪੁੱਛਿਆ ਕਿ ਬੇਟਾ, ਤੂੰ ਭਗਵਾਨ ਹੈ, ਤੂੰ ਰੱਬ ਹੈ, ਤੂੰ ਸਾਨੂੰ ਆਜ਼ਾਦ ਕਰਾਉਣ ਵਿੱਚ ਚੌਦਾਂ ਸਾਲ ਕਿਉਂ ਲਗਾ ਦਿੱਤੇ, ਜਦ ਕਿ ਤੂੰ ਕੰਸ ਨੂੰ ਜਦੋਂ ਮਰਜ਼ੀ ਮਾਰ ਸਕਦਾ ਸੀ? ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਹੱਥ ਜੋੜ ਕੇ ਕਹਿਣ ਲੱਗੇ ਕਿ ਮਾਤਾ ਜੀ, ਮਾਫ ਕਰਨਾ, ਤੁਹਾਨੂੰ ਇਹ ਸਜ਼ਾ ਭੋਗਣੀ ਹੀ ਪੈਣੀ ਸੀ, ਕਿਉਂਕਿ ਪਿਛਲੇ ਜਨਮ ਵਿੱਚ ਤੁਸੀਂ ਮੈਨੂੰ ਚੌਦਾਂ ਸਾਲ ਦਾ ਬਨਵਾਸ ਦਿੱਤਾ ਸੀ। ਇਸ ਕਰਕੇ ਇਹ ਕਰਮ, ਇਹ ਸਜ਼ਾ ਤੁਹਾਨੂੰ ਭੋਗਣੀ ਹੀ ਪੈਣੀ ਸੀ, ਕਿਉਂਕਿ ਕਰਮਾਂ ਤੋਂ ਕੋਈ ਵੀ ਬਚ ਨਹੀਂ ਸਕਦਾ। ਮਾਤਾ ਦੇਵਕੀ ਬੜੀ ਹੈਰਾਨ ਹੋਈ ਕਿ ਉਹ ਕਿਵੇਂ, ਮੈਂ ਆਪ ਜੀ ਦੀ ਗੱਲ ਸਮਝੀ ਨਹੀਂ। ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਕਿਹਾ ਕਿ ਪਿਛਲੇ ਜਨਮ ਵਿੱਚ ਮੈਂ ਰਾਮ ਸੀ ਅਤੇ ਤੂੰ ਮਾਤਾ ਕੈਕਈ ਸੀ। ਤੁਸੀਂ ਮੈਨੂੰ ਚੌਦਾਂ ਸਾਲਾਂ ਦਾ ਬਨਵਾਸ ਦਿੱਤਾ ਸੀ, ਇਸ ਕਰਕੇ ਤੁਸੀਂ ਚੌਦਾਂ ਸਾਲ ਵਿੱਚ ਚੌਦਾਂ ਸਾਲ ਤੁਸੀਂ ਇਸ ਜੇਲ੍ਹ ਵਿੱਚ ਕੈਦ ਰਹੇ ਹੋ, ਤੁਸੀਂ ਮੇਰਾ ਵਿਛੋੜਾ ਸਹਿਆ ਸੀ। ਤਾਂ ਮਾਤਾ ਦੇਵਕੀ ਹੈਰਾਨ ਹੋ ਕੇ ਪੁੱਛਣ ਲੱਗੇ ਕਿ ਫਿਰ ਯਸ਼ੋਦਾ ਕੌਣ ਹੈ? ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, ਉਹ ਹੈ ਮਾਤਾ ਕੌਸ਼ਲਿਆ ਜੀ, ਜਿਨ੍ਹਾਂ ਨੇ ਚੌਦਾਂ ਸਾਲ ਮੇਰੇ ਵਿਛੋੜੇ ਵਿੱਚ ਹੰਝੂ ਵਹਾਏ ਸੀ, ਉਹ ਮਾਤਾ ਯਸ਼ੋਦਾ ਸੀ। ਇਸ ਕਰਕੇ ਕਰਮਾਂ ਦਾ ਫਲ ਹਰ ਹਾਲਤ ਵਿੱਚ ਭੋਗਣਾ ਪੈਂਦਾ ਹੈ, ਭੋਗੇ ਬਿਨਾਂ ਕੋਈ ਰਹਿ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।